ਜਦੋਂ ਬਰਸਾਤ ਆਉਂਦੀ ਹੈ ਚਾਰਚ ਫਿਰੇ ਹੜਾਂ ਵਰਗੀ ਸਥਿਤੀ ਬਣ ਜਾਂਦੀ ਹੈ ਇਸ ਮਾਮਲੇ ਨੂੰ ਸੁਲਝਾਉਣ ਦੇ ਤਹਿਤ ਗੁਰਦਾਸਪੁਰ ਸ਼ਹਿਰ ਦੇ ਬਰਸਾਤੀ ਪਾਣੀ ਦੀ ਨਿਕਾਸੀ ਦਾ ਹੁਣ ਪ੍ਰਬੰਧ ਕਰਨ ਦੀ ਗੱਲ ਆਖੀ ਜਾ ਰਹੀ ਹੈ ਦੱਸਿਆ ਜਾ ਰਿਹਾ ਹੈ ਕਿ ਹੁਣ ਇਹਦਾ ਹੱਲ ਕਰ ਦਿੱਤਾ ਜਾਏਗਾ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੀਆਂ ਕੋਸ਼ਿਸ਼ਾਂ ਆਖਿਆ ਜਾ ਰਿਹਾ ਹੈ ਕਿ ਰੰਗ ਲਿਆ ਰਹੀਆਂ ਨੇ ਅਤੇ ਇਥੋਂ ਦੀ ਇਕਲੌਤੀ ਨਿਕਾਸੀ ਡਰੇਨ ਦੀ ਕਾਇਆ ਕਲਪ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ ਅਤੇ ਇਹਦੇ ਵਾਸਤੇ 5 ਕਰੋੜ ਤੇ 70 ਲੱਖ ਰੁਪਏ ਮਨਜ਼ੂਰ ਕਰ ਦਿੱਤੇ ਗਏ ਨੇ 10 ਫਰਵਰੀ ਤੋਂ ਦੱਸਿਆ ਜਾ ਰਿਹਾ ਹੈ ਕਿ ਇਹਦਾ ਕੰਮ ਸ਼ੁਰੂ ਕਰ ਦਿੱਤਾ ਜਾਏਗਾ ਜੋ ਕਿ 31 ਮਾਰਚ ਤੱਕ ਖਤਮ ਕੀਤੇ ਜਾਣ ਦੀ ਸੰਭਾਵਨਾ ਹੈ ਡਰੇਨ ਦੇ ਹੇਠਲੇ ਹਿੱਸਿਆਂ ਨੂੰ ਪੱਕਿਆ ਕੀਤਾ ਜਾਏਗਾ ਅਤੇ ਇਸ ਦੇ ਦੌਰਾਨ ਆਲੇ-ਦੁਆਲੇ 20-20 ਫੁੱਟ ਦੇ ਰਸਤੇ ਵੀ ਬਣਾਏ ਜਾਣਗੇ ਡਰੇਨ ਪੱਕੀ ਬਣਨ ਦੇ ਕਾਰਨ ਆਲੇ-ਦੁਆਲੇ ਰਹਿਣ ਵਾਲੀ ਆਬਾਦੀ ਦੀ ਜ਼ਮੀਨ ਹਟਲਾ ਪਾਣੀ ਵੀ ਦੂਸ਼ਿਤ ਹੋਣ ਤੋਂ ਬਚੇਗਾ ਚੇਅਰਮੈਨ ਰਾਮਨ ਬਹਿਲ ਨੇ ਇਸ ਮੌਕੇ ਵਿਰੋਧੀ ਧਿਰ ਦੇ ਲੋਕਾਂ ਤੇ ਵੀ ਕਾਫੀ ਨਿਸ਼ਾਨੇ ਵਿੰਨੇ ਐ ਅਤੇ ਕਿਹਾ ਕਿ ਨਿੱਕੇ ਨਿੱਕੇ ਮਾਮਲਿਆਂ ਦੇ ਉੱਪਰ ਰਾਜਨੀਤੀ ਕਰਨ ਵਾਲੇ ਵਿਰੋਧੀ ਧਿਰ ਦੇ ਆਗੂ ਨੂੰ ਲੋਕਾਂ ਦਾ ਇਹ ਵੱਡਾ ਮਸਲਾ ਕਦੇ ਨਜ਼ਰ ਨਹੀਂ ਆਇਆ ਚੇਅਰਮੈਨ ਰਾਮਨ ਬਹਿਲ ਨੇ ਦੱਸਿਆ ਕਿ 5 ਕਰੋੜ 70 ਲੱਖ ਰੁਪਏ ਦੀ ਲਾਗਤ ਨਾਲ ਨਵੀਪੁਰ ਕਟੜ ਰੇ ਨੂੰ ਗੁਰਦਾਸਪੁਰ ਸ਼ਹਿਰ ਵਿਚਲੇ ਹੇਠਲੇ ਹਿੱਸੇ ਨੂੰ ਪੱਕਿਆਂ ਕਰ ਦਿੱਤਾ ਜਾਏਗਾ ਅਤੇ ਡਰੋਨ ਦੇ ਦੋਵੇਂ ਪਾਸੇ 3-3 ਫੁੱਟ ਰਸਤਾ ਵੀ ਬਣਾਇਆ ਜਾਏਗਾ ਉਨ੍ਹਾਂ ਦੱਸਿਆ ਕਿ ਇਸ ਦੇ ਨਾਲ ਹੀ ਡਰੇਨ ਦੇ ਕਿਨਾਰਿਆਂ ਤੇ 20 20 ਫੁੱਟ ਦੀ ਦੂਰੀ ਤੇ ਪਿੱਲਰ ਵੀ ਬਣਾ ਦਿੱਤੇ ਜਾਣਗੇ ਤਾਂ ਜੋ ਇਸ ਦੀ ਮਜ਼ਬੂਤੀ ਨੂੰ ਹੋਰ ਵਧਾਇਆ ਜਾ ਸਕੇ ਉਹਨਾਂ ਕਿਹਾ ਕਿ ਡਰੇਨ ਦੇ ਦੋਵੇਂ ਕਿਨਾਰਿਆਂ ਦੇ ਉੱਪਰ 3 3 ਫੁੱਟ ਉੱਚੀਆਂ ਲੋਹੇ ਦੀਆਂ ਰੋਕਾਂ ਵੀ ਲਗਾਈਆਂ ਜਾਣਗੀਆਂ ਉਹਨਾਂ ਦੱਸਿਆ ਕਿ ਇਹ ਡਰੇਨ ਪੱਕੀ ਹੋਣ ਦੇ ਨਾਲ ਜਿੱਥੇ ਇਸ ਦੇ ਓਵਰਫਲੋ ਹੋਣ ਨਾਲ ਰੋਕ ਲੱਗੇਗੀ ਉੱਥੇ ਨਾਲ ਹੀ ਜ਼ਮੀਨ ਵਿੱਚ ਇਸ ਦਾ ਜਿਹੜਾ ਗੰਦਾ ਪਾਣੀ ਸੀ ਉਹ ਵੀ ਨਹੀਂ ਜਾਏਗਾ ਉਹਨਾਂ ਕਿਹਾ ਕਿ ਡਰੇਨ ਪੱਕੀ ਹੋਣ ਦੇ ਨਾਲ ਇਸ ਦੀ ਖੂਬਸੂਰਤੀ ਵਿੱਚ ਵੀ ਵਾਧਾ ਹੋਏਗਾ ਉਦੇ ਤੇ 5 ਕਰੋੜ 70 ਲੱਖ ਰੁਪਇਆ ਸਾਨੂੰ ਪ੍ਰੂਫ ਹੋ ਕੇ ਸਰਕਾਰ ਵੱਲੋਂ ਮਿਲ ਗਿਆ ਹੈ ਜਿਸ ਦੇ ਟੈਂਡਰ ਸਾਡੇ ਵੱਲੋਂ ਲਗਾ ਚੁੱਕੇ ਹੋਏ ਆ ਜੋ ਕਿ ਜਲਦੀ ਐਸੀ 5-6 ਫਰਵਰੀ ਨੂੰ ਖੋਲ ਕੇ ਫਿਰ ਕੰਮ ਸਾਡੀ ਕੋਸ਼ਿਸ਼ ਹੈ 10 ਫਰਵਰੀ ਤੋਂ ਪਹਿਲਾਂ ਪਹਿਲਾਂ ਇਹਨੂੰ ਸ਼ੁਰੂ ਕਰਾ ਦਈਏ 10 ਫਰਵਰੀ ਤੱਕ ਕੰਮ ਸ਼ੁਰੂ ਕਰਕੇ ਤੇ ਅਸੀਂ ਜਿਹੜਾ ਸ਼ਹਿਰ ਨਿਵਾਸੀਆਂ ਨੂੰ ਉਹਨੂੰ 31 ਮਾਰਚ ਤੋਂ ਪਹਿਲਾਂ ਪਹਿਲਾਂ ਹੈਂਡਓਵਰ ਕਰਦਾ ਹੈ ਉਹ ਵੀ ਕਹਿੰਦਾ ਜੀ ਤੁਹਾਨੂੰ 10 ਫਰਵਰੀ ਤੋਂ ਸ਼ੁਰੂ ਕਰਕੇ 31 ਮਾਰਚ ਇਹ ਇਨ ਇਟਸੈਲਫੀ ਟਾਈਮ ਬౌੰਡ ਹੈ ਇਹਦਾ ਜੀ ਕੁਝ ਇਸ ਤਰ੍ਹਾਂ ਦੀ ਇਹਦਾ ਫਾਈਨਲ ਵਰਜ਼ਨ ਜਿਹੜਾ ਮੈਂ ਤੁਹਾਡੇ ਦਿਖਾਣਾ ਚਾਹੂੰਗਾ ਤੁਸੀਂ ਜ਼ ਇਸ ਤਰ੍ਹਾਂ ਫਾਈਨਲ ਪ੍ਰੋਡਕਟ ਜਿਹੜਾ ਕੁਛ ਇਸ ਤਰ੍ਹਾਂ ਰਹੇਗਾ ਅਸੀਂ ਦੋਵਾਂ ਸਾਈਡਾਂ ਤੇ ਬੋਲਡਰ ਪਿਚਿੰਗ ਕਰਾ ਕੇ ਜੀ ਪੱਥਰ ਦੀਆਂ ਕੰਡਾ ਬਣਾ ਦਾਂਗੇ ਦੋਵਾਂ ਸਾਈਡਾਂ ਤੇ ਜਿਹੜੀ ਆ ਪੱਕੀ ਜਿਹੜੀ ਵੈਰੀਟੇਸ਼ਨ ਹੈਗਾ ਇਹਦਾ ਪੱਕਾ ਇਲਾਜ ਹੋ ਜਾਏਗਾ ਕਦੀ ਇਹ ਬੂਟੀ ਜਿਹੜੀ ਆ ਫਾਲਤੂ ਜਿਹੜੀ ਆ ਨਾਲੇ ਦੇ ਅੰਦਰ ਕਦੀ ਨਹੀਂ ਆਏਗੀ ਉਹਦੇ ਨਾਲ ਕੀ ਹੋਏਗਾ ਜੀ ਜਿਹੜਾ ਬਰਸਾਤੀ ਪਾਣੀ ਬਰਸਾਤਾ ਦੌਰਾਨ ਇੱਕਦਮ ਇਕੱਠਾ ਹੋ ਕੇ ਪਾਣੀ ਆ ਜਾਂਦਾ ਉਹਦੀ ਫਿਕਸ਼ਨ ਜਿਹੜੀ ਆ ਬਹੁਤ ਧੀਦੀ ਨਾਲ ਚੱਲ ਜੇਗਾ ਜਿਹੜਾ ਜਨਰਲੀ ਜਿਹੜਾ ਲੋਕਾਂ ਨੂੰ ਬਰਸਾਤੀ ਸੀਜ਼ਨ ਦੇ ਵਿੱਚ ਪਾਣੀ ਲੋਕਾਂ ਦੇ ਘਰ ਚਲੇ ਜਾਂਦਾ ਉਹ ਕੰਮ ਜਿਹੜਾ ਬਿਲਕੁਲ ਬੰਦ ਹੋ ਜਾਏਗਾ ਪਾਣੀ ਫਟਾਫਟ ਸ਼ਹਿਰ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਜਾਏਗਾ ਤੇ ਜੀ ਘਟੋ ਘਟ ਤਿੰਨ ਤਿੰਨ ਫੁੱਟ ਜਗ੍ਹਾ ਸਾਡੀ ਜਿਹੜੀ ਆ ਵਾਜੇਗੀ ਸਾਈਡਾਂ ਦੇ ਉੱਤੇ ਜਿੱਦਾਂ ਸਾਡੀ ਨਾਲ ਦੀ ਜਿਹੜੀ ਮੋਟਰੇਬਲ ਰੋਡ ਆਪਾਂ ਦੇਖ ਰਹੇ ਆ ਇਹ ਵੀ ਚੌੜੀ ਹੋ ਸਕੀਗੀ ਸਾਨੂੰ ਲੋਕਾਂ ਨੂੰ ਟ੍ਰੈਫਿਕ ਦੇ ਲਿਵੀਸ਼ ਦੀ ਬਹੁਤ ਵੱਡੀ ਰਾਹਤ ਮਿਲ ਜੇ ਉਹ ਹੁੰਦੀ ਹੋਈ ਇਹ ਮੈਰੀਟੋਰੀਆ ਸਕੂਲ ਤੱਕ ਜਾਂਦੀ ਆ ਔਰ ਉੱਥੋਂ ਬਾਅਦ ਤੇ ਬਾਹਰ ਪਿੰਡਾਂ ਨੂੰ ਨਿਕਲ ਜਾਂਦੀ ਆ ਅੱਗੇ ਜਾ ਕੇ ਤੇ ਕਿਰਨ ਨਾਲਾ ਬਣ ਜਾਂਦੀ ਆ ਜਿਸਨੇ ਗੁਰਦਾਸਪੁਰ ਤੋਂ ਪਰਾ ਜਾਂਦੀ ਆ ਫਿਰ ਸੱਕੀ ਨਾਲਾ ਦੇ ਨਾਮ ਦੇ ਉੱਪਰ ਚੱਲਦੀ ਜਾਂਦੀ ਆ ਤੇ ਜਿਹੜੀ ਡਰੇਨ ਸੀ 1960 ਦੇ ਵਿੱਚ ਖੋਦ ਜਾਈ ਸੀ ਔਰ ਉਸ ਤੋਂ ਬਾਅਦ ਜਿਸ ਵਕਤ ਸ਼ਹਿਰ ਸਾਡਾ ਵਿਕਸਿਤ ਹੋ ਗਿਆ ਲੋਕਾਂ ਨੇ ਆਲੇ ਦੁਆਲੇ ਘਰ ਬਣਾ ਲਏ ਖੂਬਸੂਰਤ ਕਸਕਸ਼ਲਾ ਕਰ ਲੀਆ ਪਰ ਇਹ ਨਾਲੇ ਦਾ ਗੰਧ ਉਵੇਂ ਦਾਵੇਂ ਦੁਰਿਆ ਰਿਆ ਨਤੀਜੇ ਦੇ ਤੌਰ ਦੇ ਉੱਪਰ ਇਹਦੇ ਵਿੱਚ ਤੁਸੀਂ ਦੇਖ ਰਹੇ ਹੋ ਬਹੁਤ ਸਾਰੀ ਜੜੀ ਬੂਟੀ ਜਿਹੜੀ ਆ ਉੱਗ ਗਈ ਆ ਗੰਦਾ ਪਾਣੀ ਆ ਪਾਣੀ ਦਾ ਫਲੋ ਨਹੀਂ ਚੱਲ ਰਿਹਾ ਔਰ ਪਿੱਛੋਂ ਕਿਸੇ ਵਕਤ ਜਿਹੜੇ ਪਸ਼ੂ ਨੇ ਉਹ ਮਰੇ ਹੋਏ ਆ ਜਾਂਦੇ ਨੇ ਨਤੀਜੇ ਦੇ ਤੌਰ ਦੇ ਉੱਪਰ ਜਿਹੜੇ ਹਾਲੇਦ ਵਾਲੇ ਵੱਸੋ ਰਹਿ ਰਹੀ ਆ ਉਹਨਾਂ ਨੂੰ ਹਮੇਸ਼ਾ ਦਰ ਦੇ ਭਾਅ ਵੜਿਆ ਰਹਿੰਦਾ ਇਹ ਬਿਮਾਰੀ ਦਾ ਔਰ ਕੱਚਾ ਹੋਣ ਕਰਕੇ ਪਾਣੀ ਦੀ ਤਸ ਲੱਗਦੀ ਆ ਉਹ ਘਰਾਂ ਦੇ ਵਿੱਚ ਜਾਂਦੀ ਆ ਔਰ ਜਿਹੜੇ ਅਸੀਂ ਹਾਲੇਦ ਵਾਲੇ ਪਾਣੀ ਦੇ ਬੋਰ ਕਰਾਉਂਦੇ ਆ ਇਹ ਥੱਲੇ ਜ਼ਮੀਨ ਦੇ ਵਿੱਚ ਵੀ ਉਹ ਪਾਣੀ ਮਿਕਸ ਹੋ ਕੇ ਤੇ ਬਿਮਾਰੀ ਦਾ ਘਰ ਬਣਦਾ ਸੋ ਪਰਮੇਸ਼ਵਰ ਨੇ ਕਿਰਪਾ ਕੀਤੀ ਜਿਸ ਵਕਤ ਹਰਮਨ ਚੌਕ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਸਦਾ ਲਾਲ ਭਗਵੰਤ ਸਿੰਘ ਮਾਨ ਜੀ ਆਈਸੀ ਹੋਰ ਮੈਂ ਉਸ ਵਕਤ ਅਰਦਾਸਪੁਰ ਦੀਆਂ ਦੋ ਤਿੰਨ ਮੰਗਾਂ ਰੱਖਿਆ ਸੀ ਉਹਨਾਂ ਵਿੱਚੋਂ ਇੱਕ ਮੰਗ ਇਹ ਸੀ ਅੱਜ ਮੈਨੂੰ ਉਸ ਗੱਲ ਦੀ ਖੁਸ਼ੀ ਆ ਕਿ ਉਸ ਮੰਗ ਨੂੰ ਸਾਡੀ ਸਰਕਾਰ ਨੇ ਪੂਰਾ ਕੀਤਾ 5 ਕਰੋੜ 70 ਲੱਖ ਰੁਪਈਆ ਇਹਦਾ ਜਿਹੜਾ ਅਮਾਊਂਟ ਆ ਉਹ ਲੋਟ ਕਰਤਾ ਟੈਂਡਰ ਇਹਦੇ ਲੱਗੇ ਨੇ 10 ਫਰਵਰੀ ਨੂੰ ਤੇ ਕੰਮ ਸ਼ੁਰੂ ਹੋ ਜਾਊਗਾ 31 ਮਾਰਚ ਤੱਕ ਇਹ ਕੰਮ ਕੰਪਲੀਟ ਹੋ ਕੇ ਲੋਕਾਂ ਨੂੰ ਸਮਰਪਿਤ ਕਰਾਂਗੇ ਤੁਸੀਂ ਅੱਗੇ ਸੋਚੀ ਲਿਆ ਐ ਐਕਸ਼ਨ ਜ਼ਾਬ ਦੋ ਵੀ ਜਿਹਦੇ ਫਾਇਦਾ ਹੀ ਹੋਣਗੇ ਵੀ ਇਹਦਾ ਇੱਕ ਆਕਾਰ ਛੋਟਾ ਹੋਊਗਾ ਸਾਈਡਾਂ ਖੁੱਲੀਆਂ ਹੋ ਜਾਣਗੀਆਂ ਸੜਕਾਂ ਚੌੜੀਆਂ ਕਰ ਚੱਕੋਗੇ ਲੋਕੀ ਆ ਜਾ ਸਕਣਗੇ ਪਾਣੀ ਦੀ ਤਸ ਜਿਹੜੀ ਆ ਉਹ ਨਹੀਂ ਵਜੂਗੀ ਜੜੀ ਬੂਟੀ ਨਹੀਂ ਹੋਊਗੀ ਪਾਣੀ ਦਾ ਫਲੋ ਤੇਜ਼ ਹੋਊਗਾ ਔਰ ਲੋਕਾਂ ਨੂੰ ਇਤੋਂ ਰਾਜਤ ਮਿਲੂਗੀ ਸੋ ਮੈਂ ਸਮਝਦਾ ਇਹ ਇਹ ਚੀਜ਼ਾਂ ਜ਼ਰੂਰੀ ਨੇ ਆਪਾਂ ਛੋਟੀ ਰਾਜਨੀਤੀ 'ਚ ਪੈ ਜੰਨੇ ਆ ਆਪਾਂ ਤੰਗ ਸੋਚ ਰੱਖ ਲੈਨੇ ਆ ਆਪਾਂ ਸਿਰਫ ਵਿਰੋਧ ਕਰਨ ਦੀ ਰਾਜਨੀਤੀ ਕਰਦੇ ਆ ਅਸੀਂ ਕੰਸਟਰਕਟਿਵ ਰਾਜਨੀਤੀ ਨਹੀਂ ਕਰਦੇ ਕੰਸਟਰਕਟਿਵ ਰਾਜਨੀਤੀ ਆਵਾ ਕੋਈ ਜਿਹੜਾ ਸ਼ਹਿਰ ਦਾ ਮਸਲਾ ਉਹਨੂੰ ਝੁੱਕੋ ਉਹਨੂੰ ਕੰਪਲੀਟ ਕਰੋ ਲੋਕਾਂ ਨੂੰ ਸਬਰਪਤ ਕਰੋ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕੋਣ ਕਰੇ ਲੋਕਾਂ ਨੂੰ ਫਰਕ ਇਸ ਗੱਲ ਦਾ ਪੈਂਦਾ ਉਹਨਾਂ ਦਾ ਜੀਵਨ ਪੱਧਰ ਜਿਹੜਾ ਉਹ ਉੱਪਰ ਹੋਣਾ ਚਾਹੀਦਾ। ਉਹਨਾਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਉਹਨਾਂ ਦੇ ਜੀਵਨ ਪੱਧਰ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਉਹ ਦੂਰ ਹੋਣੀਆਂ ਚਾਹੀਦੀਆਂ ਨੇ। ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਤੇ ਫਖਰ ਆ ਕਿ ਭਗਵੰਤ ਮਾਨ ਜੀ ਦੀ ਸਰਕਾਰ ਨੇ ਅਰਦਾਸਪੁਰ ਦੀ ਇੱਕ ਬਹੁਤ ਪੁਰਾਣੀ ਇਸ ਮੁਸ਼ਕਲ ਤੋਂ निजात ਦਿਵਾ ਕੇ ਲੋਕਾਂ ਨੂੰ ਸਮਰਪਿਤ ਕੀਤਾ। ਉਹਦੇ ਲਈ ਅਕਾਲਪੁਰਖ ਦਾ ਵੀ ਤੇ ਆਪਣੀ ਸਮੁੱਚੀ ਲੀਡਰਸ਼ਿਪ ਦਾ ਕੋਟ-ਕੋਟ ਤਰਵਾਦ ਤੇ ਲੋਕਾਂ ਦਾ ਆਸ਼ੀਰਵਾਦ ਕਿਸੇ ਤਰੀਕੇ ਨਾਲ ਬੜਿਆ ਰਵੇ। ਮੈਂ ਪਹਿਲਾਂ ਵੀ ਕਿਹਾ ਕਿ ਮੇਰਾ ਰੋਮ ਰੋਮ ਮੇਰਾ ਜ਼ਿੰਦਗੀ ਦਾ ਆਖਰੀ ਸਾ ਗੁਰਦਾਸਪੁਰ ਦੇ ਵਿਕਾਸ ਲਈ ਗੁਰਦਾਸਪੁਰ ਦੀ ਜਨਤਾ ਲਈ ਗੁਰਦਾਸਪੁਰ ਦੇ ਲੋਕਾਂ ਦੀ ਸੁਖ ਰਾਨਨ ਸੁਖ ਰਾਨਨ ਪਰੇ ਲਈ ਹਮੇਸ਼ਾ ਕਰਮਸ਼ੀਲ ਤੇ ਯਤਨਸ਼ੀਲ ਰਹੂਗਾ ਮੇਰਾ ਇਹ ਕਦਮ ਚੱਲਿਆ ਮੌਕੇ ਦੀ ਸੇਵਾ ਵੱਲ ਸਮਰਪਿਤ ਰਹੂਗਾ